ਜੇ ਤੁਸੀਂ ਸਾਡੇ, ਸਾਨੂੰ ਤੁਹਾਡੇ ਤੇ ਹੀ ਅਰਖ ਹੈ, ਸਾਨੂੰ ਤੁਹਾਡੇ ਤੇ ਗੁੱਸਾ। ਜੇ ਤੁਸੀਂ ਸਾਡੇ ਆ,
ਇੱਕ ਮਿੰਟ ਖੜ ਜਾ, ਇੱਕ ਮਿੰਟ ਖੜ ਜਾ।
ਗੱਲ ਇੱਥੇ ਹੀ ਕਰ ਰਹੇ ਹੋ ਯਾਰ, ਸਭਾ 'ਚ ਕਰੋ ਬਸ। ਹਾਂ, ਇੱਥੇ ਕਰਨੀ ਹੈ ਜੀ।
ਚੰਗਾ ਜਿਹਾ ਲੱਗਦਾ।
ਚੰਗੇ ਨੂੰ ਕੀ ਆ, ਚੰਗਾ ਤਾਂ ਹੁਣ ਦਿਸੀ ਜਾਂਦਾ ਜੀ, ਚੰਗਾ ਤਾਂ ਦਿਸੀ ਜਾਂਦਾ। ਤੜਕੇ ਦੇ ਬੱਚੇ ਅਸੀਂ ਇੱਥੇ।
ਨਹੀਂ, ਇਹ ਕੰਮ ਤਾਂ ਵੇਖਿਆ ਪਹਿਲੀ ਵਾਰ ਹੋਇਆ।
ਪਹਿਲੀ ਵਾਰ ਵੇਖਿਆ ਆ ਜਿਹੜਾ ਜਿੱਦਾਂ ਤੁਸੀਂ ਵੋਟਾਂ ਲੈਣ ਆਏ ਆ, ਉਹਦੇ ਨਾਲ ਬੈਰੀਕੇਡ ਲਾਤਾ। ਜਿੱਦਾਂ ਤੁਸੀਂ ਵੋਟਾਂ ਲੈਣ ਆਏ ਆ, ਪਹਿਲਾਂ ਜਿੱਤੇ ਆ, ਉਹਦੇ ਨਾਲ ਤੁਸੀਂ ਬੈਰੀਕੇਡ ਲਾਈ। ਅੱਜ ਸਾਨੂੰ
ਚਲੋ ਹੁਣ ਨਾ ਇੱਕ ਮਿੰਟ, ਚਲੋ।
ਦੇਖੋ ਜੀ ਗੱਲ ਸੁਣੋ।
ਬਾਪੂ, ਇੱਕ ਮਿੰਟ, ਹੁਣ ਮੇਰੀ ਗੱਲਬਾਤ ਚੱਲ ਰਹੀ ਹੈ। ਇੱਕ ਮਿੰਟ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਹੁਣ ਆਪਾਂ ਜਿਹੜੀ ਤੁਸੀਂ ਗੱਲ ਕਰਨੀ ਹੈ ਨਾ, ਉਹ ਆਪਾਂ ਗੱਲ ਕਰ ਲਈਏ। ਇਹ ਤਾਂ ਚੱਲ ਜਿਹੜਾ ਇਹਨਾਂ ਨੇ ਕੀਤਾ।
ਇਹ ਯਾਰ ਇਹਨਾਂ ਨੇ ਐਵੇਂ ਕਰਤਾ, ਤੁਸੀਂ ਕਿਰਾਏ ਤੇ ਫੇਰ ਹੀ ਹੋਏ। ਪੁਲਿਸ ਵਾਲੇ ਐਵੇਂ ਕਰਤਾ।
ਸਾਹਿਬ, ਇੱਕ ਗੱਲ ਹੋਰ ਆ, ਆਪਾਂ ਬੈਰੀਕੇਡ ਖਿਲਾ ਦਿਓ ਤੇ ਉਹੀ ਕਿਸਾਨ ਆਪਣੇ ਕੇਰਾਂ
ਅਸੀਂ ਤੁਹਾਡੇ ਵਿੱਚ ਵਿਸਰੇ ਹਾਂ, ਕਿਉਂ ਨਹੀਂ ਖਿਲਾਉਂਦੇ? ਅਸੀਂ ਤੁਸੀਂ ਹੁਣ ਸਾਡੇ ਲਈ ਖੜੇ ਆ, ਸਾਡੇ ਜੇ ਤੁਸੀਂ ਸਾਡੇ, ਸਾਨੂੰ ਤੁਹਾਡੇ ਤੇ ਹੀ ਅਰਖ ਹੈ, ਸਾਨੂੰ ਤੁਹਾਡੇ ਤੇ ਗੁੱਸਾ। ਜੇ ਤੁਸੀਂ ਸਾਡੇ ਆ, ਦੇਖੋ ਜੀ ਗੱਲ ਆ,
ਤੂੰ ਗਾੜੀ ਜਾਣਾ ਪਾਰ ਤੋਂ।
ਇੱਥੋਂ ਨਹੀਂ ਜਾਣਾ, ਅਸੀਂ ਜਾਂਦੇ ਵੀ ਨਹੀਂ ਇਦੂਗਾ।